ਪੰਜਾਬ ਦੇ ਵਿੱਚ ਵਸ ਰਹੇ ਪ੍ਰਵਾਸੀ ਭਾਰਤੀਆਂ ਉੱਪਰ ਹੋਏ ਜ਼ੁਲਮ ਦੇ ਖਿਲਾਫ Ludhiana ਨਗਰ ਨਿਗਮ Zone A ਦੇ ਮਾਤਾ ਰਾਣੀ ਚੌਕ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਦਸਤੇ ਵੱਲੋਂ ਪੂਰਵਾਂਚਲ ਸਮਾਜ ਵਿੰਗ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਭਾਵਾ ਦਸਤੇ ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧਿੰਗਾਨ ਦੇ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਪੰਜਾਬ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨਾਲ ਵੱਖ-ਵੱਖ ਤਰ੍ਹਾਂ ਦੇ ਲੋਕ ਗਲਤ ਟਿੱਪਣੀ ਕਰ ਰਹੇ ਨੇ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪੰਜਾਬ ਤੋਂ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ।
ਸਾਰੇ ਸਤਿਕਾਰਯੋਗ ਵੀਰਾਂ ਨੂੰ ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਦੀ ਜਿਹੜੀ ਇੱਕ ਬਹੁਤ ਵਿਸ਼ਾਲ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਆ, ਜਿਹਦੇ ਵਿੱਚ ਬਹੁਤ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ ਉਹ ਖਰਾਬ ਕੀਤਾ ਜਾ ਰਿਹਾ ਵਾ। ਕੁਝ ਲੋਕ ਜਿਹੜੇ ਆ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹ ਜਿਹੜੇ ਸਾਡੇ ਵੀਰ ਪੂਰਵਾਂਚਲੀ ਆ, ਜਿਹੜੇ ਸਾਡੇ ਵੀਰ ਯੂਪੀ ਤੋਂ, ਬਿਹਾਰ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਦਿੱਲੀ ਤੋਂ ਜਾਂ ਅਨਿਆ ਕਿਸੇ ਪ੍ਰਾਂਤ ਦੇ ਵਿੱਚੋਂ ਆਏ ਆ, ਉਹਨਾਂ ਨੂੰ ਇੱਕ ਪ੍ਰਵਾਸੀ ਕਹਿ ਕੇ ਬੁਲਾਇਆ ਜਾ ਰਿਹਾ ਵਾ, ਜਦ ਕਿ ਸੰਵਿਧਾਨ ਦੇ ਵਿੱਚ ਕਿਤੇ ਵੀ ਇਹ ਕਿਤੇ ਕੋਈ ਐਕਟ ਨਹੀਂ ਬਣਿਆ ਕਿ ਜਿਹੜਾ ਭਾਰਤ ਦਾ ਰਹਿਣ ਵਾਲਾ ਨਾਗਰਿਕ ਹੈ ਉਹਨੂੰ ਪ੍ਰਵਾਸੀ ਕਿਹਾ ਜਾਵੇ, ਪਰ ਬਾਰ-ਬਾਰ ਉਹਨੂੰ ਪ੍ਰਵਾਸੀ ਕਿਹਾ ਜਾਂਦਾ ਔਰ ਅਪਮਾਨਜਨਕ ਜਿਹੜੇ ਆ ਸ਼ਬਦਾਂ ਦੇ ਨਾਲ ਉਹਨਾਂ ਨੂੰ ਬੁਲਾਇਆ ਜਾ ਰਿਹਾ ਵਾ। ਕਿਸੇ ਨੂੰ ਭਈਆ ਕਹਤਾ ਕਿਹਾ ਜਾਂਦਾ ਵਾ, ਕਿਸੇ ਨੂੰ ਪ੍ਰਵਾਸੀ ਕਿਹਾ ਜਾਂਦਾ ਵਾ। ਇੱਥੇ ਤੱਕ ਕਿ ਅੱਜ ਕਈ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਜਿਹੜੀਆਂ ਸਾਡੀਆਂ ਭੈਣਾਂ ਵਾ, ਔਰਤਾਂ ਵਾ, ਉਹਨਾਂ ਨੂੰ ਵੀ ਮਾਰ ਕੁੱਟ ਕੀਤੀ ਜਾ ਰਹੀ ਹੈ, ਉਹਨਾਂ ਦਾ ਵੀ ਅਪਮਾਨ ਕੀਤਾ ਜਾ ਰਿਹਾ ਵਾ। ਤਾਂ ਇਸ ਕਰਕੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਜਿਹੜਾ ਪੂਰੇ ਦੇਸ਼ ਦਾ ਸੰਗਠਨ ਹੈ, ਉਹ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ। ਔਰ ਕਿਉਂਕਿ ਜਿਹੜਾ ਪ੍ਰਵਾਸੀ ਲਫ਼ਜ਼ ਹੈ, ਜਿਹੜਾ ਟਰੰਪ ਹੈ ਅਮਰੀਕਾ ਦਾ ਰਾਸ਼ਟਰਪਤੀ, ਉਹ ਪ੍ਰਵਾਸੀ ਕਹਵੇ ਸਾਨੂੰ ਤਾਂ ਸਮਝ ਆਉਂਦਾ ਵਾ, ਔਰ ਜੇ ਪੰਜਾਬ ਦੇ ਲੋਕ ਹੀ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਪ੍ਰਵਾਸੀ ਕਹਿਣ ਤਾਂ ਮੈਂ ਸਮਝਦਾ ਕਿ ਉਹਨਾਂ ਦੇ ਉੱਤੇ ਸੁਪਰੀਮ ਕੋਰਟ ਵੱਲੋਂ ਜਿਹੜੀ ਗਾਈਡੈਂਸ ਹੈ ਉਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਵਾ। ਔਰ ਖਾਸ ਕਰਕੇ ਮੈਂ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਰੰਤ ਜਿਹੜੇ ਵੀ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿਹੜਾ ਇੱਕ ਭਾਈਚਾਰਕ ਸਾਂਝ ਹੈ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜਾ ਭਾਈਚਾਰਾ ਵਾ ਉਹਨੂੰ ਵੱਖ-ਵੱਖ ਨਾਮਾਂ ਤੋਂ ਬੁਲਾ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਹਮਲੇ ਕੀਤੇ ਜਾ ਰਹੇ ਆ, ਉਹ ਤੁਰੰਤ ਬੰਦ ਕਰਾਇਆ ਜਾਵੇ।
ਅੱਜ ਕੀ ਸ਼ਾਮਲ
ਔਰ ਅੱਜ ਸੈਂਕੜਾਂ ਦੀ ਗਿਣਤੀ ਦੇ ਵਿੱਚ ਪੂਰਵਾਚਲ ਦੇ ਵਿੱਚ ਜਿਹੜੇ ਰਹਿੰਦੇ ਆ ਵੀਰ, ਉਹ ਅੱਜ ਸ਼ਾਮਲ ਹੋਏ ਆ। ਔਰ ਉਹਦੇ ਵਿੱਚ ਬਹੁਤ ਜਲਦੀ ਅਸੀਂ ਇੱਕ ਵਿਸ਼ਾਲ ਇਕੱਠ ਕਰਕੇ ਜਿਹੜਾ ਮੰਗ ਪੱਤਰ ਹੈ ਮਾਨਯੋਗ ਮੁੱਖ ਮੰਤਰੀ ਦੇ ਨਾਂ ਤੇ ਅਤੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਵੀ ਭੇਜਿਆ ਜਾਵੇਗਾ, ਕਿਉਂਕਿ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਵਾ ਉਹ ਪੂਰੇ ਦੇਸ਼ ਦੇ ਵਿੱਚ ਰਹਿੰਦਾ ਵਾ। ਇਸ ਕਰਕੇ ਜਿਹੜਾ ਪੰਜਾਬ ਵੀ ਸਾਡਾ ਵਾ ਔਰ ਸਾਡਾ ਇਹ ਜਿਹੜਾ ਦੇਸ਼ ਆ ਇਹ ਵੀ ਸਾਡਾ ਵਾ। ਇਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗ ਕਰਦੇ ਆ ਕਿ ਕਿਸੇ ਦੇ ਵੀ ਨਾਲ ਕੋਈ ਭੇਦਭਾਵ ਜਿਹੜਾ ਵਾ ਨਾ ਕੀਤਾ ਜਾਵੇ। ਔਰ ਬਹੁਤ ਜਲਦੀ ਅਸੀਂ ਇੱਕ ਮੰਗ ਪੱਤਰ ਦੇਵਾਂਗੇ। ਔਰ ਅੱਜ ਇਸੇ ਈਦ ਦੇ ਵਿੱਚ ਅਸੀਂ ਪੂਰਵਾਚਲ ਵਿੰਗ ਦਾ, ਭਾਵਾਦਾਸ ਵਿੰਗ ਦਾ ਜਿਹੜਾ ਪੂਰਵਾਚਲ ਵਿੰਗ ਜਿਹੜਾ ਇੱਕ ਬਣਾਇਆ ਵਾ ਭਾਵਾਦਾਸ ਦੇ ਵਿੱਚ, ਉਹਦੇ ਵਿੱਚ ਵੀਰ ਵਿੱਕੀ ਮਿਸ਼ਰਾ ਜੀ ਨੂੰ ਪੰਜਾਬ ਦਾ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕੀਤਾ ਜਾਂਦਾ ਵਾ, ਦੀਪਕ ਚੌਹਾਨ ਜੀ ਨੂੰ ਉਪ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਵਾ ਔਰ ਜ਼ਿਲ੍ਹਾ ਲੁਧਿਆਣੇ ਦਾ ਜੋ ਪ੍ਰਧਾਨ ਹੈ ਉਹ ਦੁਰਗੇਸ਼ ਸਿੰਘ ਡੀਸੀ ਜੀ ਨੂੰ ਨਿਯੁਕਤ ਕੀਤਾ ਜਾਂਦਾ ਵਾ, ਤਾਂ ਜੋ ਇਹ ਵੀਰ ਆ ਜਿਹੜੇ ਸਾਰੇ ਵੀਰਾਂ ਨੂੰ ਇਕੱਠੇ ਕਰਕੇ ਜੋ ਇੱਕ ਅਸੀਂ ਮੰਗ ਪੱਤਰ ਦੇਣਾ ਵਾ ਔਰ ਜੋ ਮੰਗ ਕਰਨੀ ਆ ਇਹ ਪੂਰਾ ਅਸੀਂ ਕਰਕੇ ਇਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਪਦਕਾਰੀ ਅਸੀਂ ਬਣਾਏ ਆ, ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ। ਔਰ ਬਹੁਤ ਜਲਦੀ ਅਸੀਂ ਖਾਸ ਕਰਕੇ ਵੀਰਵਾਰ ਨੂੰ ਅਸੀਂ ਇੱਕ ਮੰਗ ਪੱਤਰ ਜਿਹੜਾ ਵਾ ਮਾਨਯੋਗ ਜਿਹੜੇ ਸਾਡੇ ਮੰਤਰੀ ਆ ਉਹਨਾਂ ਨੂੰ ਅਤੇ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਦੇਣ ਵਾਸਤੇ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
और मैं सभी से एक ही मेरी विनती है कि हमें हम लोग को प्रवासी ना बोला जाए, हम एक भारतवासी हैं।
आज आपको शामिल किया गया, किस चीज़, कहाँ पर आप शामिल हुए?
मैं सबसे पहले नरेश दिगान जी का धन्यवाद करूंगा, दिल से गहराई से धन्यवाद करूंगा जो मुझे इस लायक समझा। और मैं सभी से यही विनती करूंगा कि हम भारतवासी हैं, हम प्रवासी नहीं हैं। बाकी मैं ज़्यादा कुछ नहीं कहना चाहूँगा। और जो भी हमारे साथ सौतेला व्यवहार कर रहे हैं कि प्रवासी गलत हैं, प्रवासी के साथ आप कोई भी ख़रीदारी ना करो, ऐसा क्यों? हम भी देशवासी हैं, हम भी एक इंसान हैं, फिर हमारे साथ ऐसा व्यवहार क्यों किया जाता है? बाकी सबको धन्यवाद।
ਪਹਿਲੀ ਗੱਲ, ਮੇਰਾ ਨਾਮ ਦੁਰਗੇਸ਼ ਸਿੰਘ ਡੀਸੀ ਸਮਾਜ ਸੇਵਕ। ਮੈਂ ਸਮੁੱਚੀ ਬਾਬਾ ਦਾ ਦਾ ਅਤੇ ਵੀਰ ਸ਼੍ਰੇਸ਼ ਨਰੇ ਦਿਖਾਨ ਜੀ ਦਾ, ਸਮਾਜ ਸੇਵਕ ਰਾਜਵੀਰ ਜੀ ਦਾ, ਸਭ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਲੁਧਿਆਣਾ ਦਾ ਪ੍ਰਧਾਨ ਬਣਾ ਸ਼ਾਮਿਲ ਕੀਤਾ ਆਪਣੇ ਭਾਵਾ ਦਾਸ ਦੇ ਵਿੱਚ। ਅਤੇ ਦੂਜੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਪੰਜਾਬੀ ਵੀਰਾਂ ਨੂੰ, ਮੈਂ ਕਹਿਣਾ ਤੁਸੀਂ ਜਿਸ ਤਰੀਕੇ ਨਾਲ ਫਿੱਕ ਪਾ ਰਹੇ ਹੋ, ਅੱਜ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕਿਸ ਖਾਤਰ ਕੀਤਾ ਜਾ ਰਿਹਾ? ਮੇਰੇ ਅਦਰ ਸਟਾਈਟ ਸਟੇਟਾਂ ਵਿੱਚ ਮੇਰੇ ਭਰਾ ਰਹਿੰਦੇ ਨੇ, ਸਿੱਖ ਵੀਰ ਮੇਰੇ ਮਾਵਾਂ ਭੈਣਾਂ ਰਹਿੰਦੀਆਂ ਨੇ। ਜੇ ਕੱਲ੍ਹ ਨੂੰ ਮਾਹੌਲ ਖਰਾਬ ਹੋ ਗਿਆ, ਉਹਨਾਂ ਦਾ ਕੀ ਬਣੂਗਾ? ਕਿੱਥੇ ਤੱਕ ਕਿੱਥੇ ਦੁਨੀਆ ਜਾ ਰਹੀ ਹੈ?
ਗੁਰੂ ਮਹਾਰਾਜ ਨੇ ਇਹ ਦਿੱਤਾ ਕਿ ਜੁਰਮ ਕਰਨ ਵਾਲਾ ਤੋਂ ਵੱਧ ਜੁਰਮ ਸਹਿ- ਸਹਿਣ ਵਾਲਾ ਜ਼ਿ- ਜ਼ਿਆਦਾ ਗੁਨੇਗਾਰ ਹੈ।
ਜ਼ਿਆਦਾ
ਸਿੱਖ ਕੌਮ ਰਾਖੀ ਲਈ ਬਣੀ ਸੀ, ਨਾ ਕਿ ਅਤਿਆਚਾਰ ਕਰਨਾ, ਨਾ ਕਿ ਗਰੀਬਾਂ ਨੂੰ ਮਾਰਨ ਲਈ ਬਣੀ ਸੀ। ਤੇ ਅੱਜ ਸੰਗਠਨ ਇਸ ਲਈ ਗਠਿਤ ਕੀਤਾ ਗਿਆ ਹੈ, ਇਸ ਇਸ ਲਈ ਗਠਿਤ ਤਾਂ ਕਿ ਜੇ ਕਿਸੇ ਵੀ ਗਰੀਬ ਤਬਕੇ, ਛੋਟੇ ਤਬਕੇ ਦੀ ਉਹਦੀ ਆਵਾਜ਼ ਜਿਹੜੀ ਕੋਈ ਦੱਬ ਰਿਹਾ, ਕੁਚਲ ਰਿਹਾ, ਉਹਨੂੰ ਆਪਾਂ ਆਵਾਜ਼ ਬਣ ਕੇ ਦੇ ਨਾਲ ਖੜੀਏ, ਸਪੋਰਟ ਕਰੀਏ ਤੇ ਆਪਣੇ ਖੁ- ਆਪਣੇ ਰੰਗਲੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਕੇ ਰੱਖੀਏ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।